ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੋਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਫਿਰ ਸ਼੍ਰੀ ਚੋਲਾ ਸਾਹਿਬ ਮੇਲੇ ਨੂੰ ਲੈ ਕੇ ਅੱਜ ਪੰਜਵਾਂ ਦਿਨ ਹੈ। 4 ਮਾਰਚ ਨੂੰ ਸੰਗਤ ਜਿਹੜਾ ਹੁਸ਼ਿਆਰਪੁਰ ਤੋਂ ਆਉਂਦਾ, ਉਹ ਇੱਥੇ ਪੁੱਜ ਗਏ ਡੇਰਾ ਬਾਬਾ ਨਾਨਕ। ਤੇ ਇਸ ਵੇਲੇ ਮੈਂ ਮੌਜੂਦ ਹਾਂ ਜੀ ਆਪਣੇ ਸਮਾਜ ਸੇਵੀ ਜਿਹੜੇ ਹੈਗੇ ਨੇ ਚੈਰੀਟੇਬਲ ਹਸਪਤਾਲ ਦੇ ਚੇਅਰਮੈਨ ਜਿਹੜੇ ਬਾਬਾ ਸੁਖਦੀਪ ਸਿੰਘ ਜੀ ਬੇਦੀ, ਉਹਨਾਂ ਕੋਲ। ਤੇ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਸੰਗਤਾਂ ਇੱਥੇ ਆਈਆਂ ਦੀਆਂ ਬਾਬਾ ਜੀ ਕੋਲ। ਤੇ ਇਸ ਵੇਲੇ ਸਾਹਿਲ ਭਾਈ ਆਪਣੇ ਕੋਲ ਮੌਜੂਦ ਹੈ ਤੇ ਲੰਗਰਾਂ ਦੀ ਤਿਆਰੀ ਚੱਲ ਰਹੀ ਹੈ ਸੰਗਤ ਲਈ। ਤੇ ਇੱਥੇ ਸੰਗਤਾਂ ਲਈ ਲੰਗਰ ਲਗਾਏ ਗਏ ਆ, ਪੂਰੀ ਛੋਲੇ, ਹੋਰ ਵੀ ਅਲੱਗ-ਅਲੱਗ ਤਰ੍ਹਾਂ ਦੇ। ਤੇ ਪੰਡਾਲ ਇੱਥੇ ਸਜਿਆ ਜੀ ਸੰਗਤ ਲਈ। ਤੇ ਬਾਕੀ ਹੋਰ ਸਿਨੇਮੈਟਿਕ ਹੈਗੇ ਆ, ਤੁਹਾਨੂੰ ਦਿਖਾਉਣਾ ਮੈਂ। ਇੱਧਰ ਨਾਲ ਹੋ ਜਾਓ। ਪਾਓ ਲੰਗਰ ਤੇ ਸਰ, ਪਾਓ ਤੁਸੀਂ ਥੋੜਾ ਪਲੇਟ 'ਚ। ਬਾਬਾ ਜੀ ਵੱਲੋਂ ਸੰਗਤਾਂ ਲਈ ਲੰਗਰ ਲਾਇਆ ਗਿਆ, ਰੋਡ ਦੇ ਉੱਤੇ ਵੀ, ਅੰਦਰ ਵੀ ਟੈਂਟ ਲਗਾਇਆ ਗਿਆ, ਜਿਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਪਕਵਾਨ ਬਣਾਏ ਗਏ ਆ। ਤੇ ਬਾਬਾ ਜੀ ਹਰ ਸਾਲ ਇੱਥੇ ਸੇਵਾ ਕਰਦੇ ਨੇ ਸੰਗਤਾਂ ਲਈ, ਜਿਹੜੀ ਵੀ ਸੰਗਤ ਚੋਲਾ ਸਾਹਿਬ ਮੇਲੇ 'ਚ ਆਉਂਦੀ ਉਹਨਾਂ ਲਈ ਵੀ। ਤੇ ਇਹਨਾਂ ਵੱਲੋਂ ਮੈਡੀਕਲ ਸੁਵਿਧਾਵਾਂ ਵੀ ਜਿਹੜੀਆਂ ਹਸਪੀਟਲ 'ਚ ਦਿੱਤੀਆਂ ਜਾ ਰਹੀਆਂ ਵਾ, ਉਹ ਵੀ ਫ੍ਰੀ ਨੇ ਜਿੰਨੀ ਵੀ ਸੰਗਤ ਆ ਰਹੀ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਜੀ ਲੰਗਰ ਪੱਕ ਰਿਹਾ ਵਾ ਤੇ ਸੰਗਤ ਕਾਫੀ ਦੂਰ ਦੂਰੋਂ ਚੱਲ ਕੇ ਆਈ ਹੈ ਇੱਥੇ।
ਮਾਰੀ ਪੁੱਤਰ।
ਇਸ ਵੇਲੇ ਜੀ ਮੈਂ ਆ ਗਿਆ ਕਰਤਾਰਪੁਰ ਕੋਰੀਡੋਰ ਰੋਡ ਦੇ ਉੱਤੇ ਤੇ ਇੱਥੇ ਇੱਕ ਸਾਈਡ ਤੇ ਖੇਤਾਂ ਦੇ ਵਿੱਚ ਵੱਡੇ ਵੱਡੇ ਪੱਥਰ ਪਏ ਆ, ਜਿਨ੍ਹਾਂ ਦਾ ਜ਼ੋਰ ਅਜ਼ਮਾਇਸ਼ ਹੋ ਰਿਹਾ ਤੇ ਆਹ ਸਾਰੀ ਸੰਗਤ ਮੇਲੇ ਦੇ ਵਿੱਚ ਆਈ ਤੇ ਜ਼ੋਰ ਅਜ਼ਮਾਇਸ਼ ਕਰ ਰਹੀ ਆ ਤੇ ਅੰਦਰ ਪੱਥਰ ਚੁੱਕੇ ਜਾ ਰਹੇ। ਤੇ ਇਸ ਵੇਲੇ ਮੈਂ ਜਾ ਰਿਹਾ ਕੋਰੀਡੋਰ ਰੋਡ ਤੇ। ਤੇ ਇਸ ਵੇਲੇ ਜੀ ਮੈਂ ਆ ਗਿਆ ਕੋਰੀਡੋਰ ਤੇ, ਤੇ ਜਿੱਥੇ ਕਿ ਕੱਚੀ ਧੂਸੀ ਬੰਨ੍ਹ ਆ, ਦਰਸ਼ਨ ਸਥਲ ਆ। ਤੇ ਆਹ ਗੁਰਦੁਆਰਾ ਹੈ ਜੀ ਬਾਬਾ ਸਿੱਧ ਸੋ, ਜਿੱਥੇ ਸੰਗਤਾਂ ਦਾ ਸੈਲਾਬ ਆ। ਤੇ ਇਸ ਵੇਲੇ ਮੈਂ ਆ ਗਿਆ ਦਰਸ਼ਨ ਸਥਲ ਤੇ, ਜਿਹੜਾ ਕਿ ਕੱਚੀ ਧੂਸੀ ਬੰਨ੍ਹ ਆ। ਤੇ ਦਰਸ਼ਨ ਸਥਲ ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਰਸ਼ ਪਿਆ ਦਾ। ਇੱਥੇ ਆਰਮੀ ਦੀ ਪਈ ਹੋਈ ਬੋਟ ਦੇ ਵਿੱਚ ਲੋਕੀ ਫੋਟੋਆਂ ਖਿਚਾ ਰਹੇ।
ਇਸ ਵੇਲੇ ਜੀ ਤੁਸੀਂ ਦੇਖ ਸਕਦੇ ਹੋ ਕਰਤਾਰਪੁਰ ਕੋਰੀਡੋਰ ਰੋਡ ਦੇ ਨਜ਼ਦੀਕ ਸੰਗਤ ਕਿੰਨੀ ਆ ਤੇ ਸਾਰੀ ਦਰਸ਼ਨ ਕਰਨ ਆ ਰਹੀ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ। ਤੇ ਆਹ ਦਰਸ਼ਨ ਸੰਗਤਾਂ ਲੋਕਾਂ ਦੀ ਕੁਛ ਇਸ ਤਰ੍ਹਾਂ ਦਾ। ਇਸ ਵੇਲੇ ਜੀ ਮੈਂ ਕਿਸੇ ਦੀ ਕੋਠੀ ਤੇ ਆ ਚੁੱਕਿਆ ਤੇ ਤੁਹਾਨੂੰ ਮੈਂ ਮੇਲੇ ਦੀ ਰੌਣਕ ਦਿਖਾ ਰਿਹਾ, ਜਿਹੜੀ ਕਿ ਕੋਠੀ ਦੇ ਉੱਤੋਂ ਦੀ ਆ। ਤੁਸੀਂ ਦੇਖ ਸਕਦੇ ਹੋ ਰਸ਼ ਪਿਆ ਵਾ ਤੇ ਆਹ ਲੁੱਕ ਨੂੰ ਕੁਝ ਇਸ ਤਰ੍ਹਾਂ ਦਾ ਉੱਤੋਂ ਦੀ। ਕਿਆ ਹਾਲ ਚਾਲ ਜੀ? ਇਸ ਵੇਲੇ ਜੀ ਮੈਂ ਆ ਗਿਆ ਵਾਂ ਇੱਥੇ ਕਾਲਾਂਵਾਲੀ ਚੌਂਕ ਦੇ ਵਿੱਚ, ਪਿੰਡ ਜੋੜੀਆਂ ਦੇ ਵਿੱਚ। ਤਾਂ ਤੁਸੀਂ ਦੇਖ ਸਕਦੇ ਇਹ ਹੈਗਾ ਵਾ ਰਮਦਾਸ ਨੂੰ ਜਾਂਦਾ ਰੋਡ ਤੇ ਇੱਥੇ ਆ ਸੀਐਮ ਸਾਹਿਬ ਦਾ ਪ੍ਰੋਗਰਾਮ ਤੇ ਤਿਆਰੀ ਚੱਲ ਰਹੀ ਆ। ਇਸ ਵੇਲੇ ਮੈਂ ਦੁਕਾਨ 'ਚ ਆ, ਦੁਕਾਨ ਦਾ ਕੰਮ ਵੀ ਹਜੇ ਚੱਲ ਰਿਹਾ ਕਾਫੀ ਤੇ ਸਰਦੀ ਦਾ ਮੌਸਮ ਹੈ ਤੇ ਇਸ ਵੇਲੇ ਟੋਪੀ ਪਾ ਲਈ ਆ ਤੇ ਕੰਮ ਤੁਸੀਂ ਦੇਖ ਸਕਦੇ ਹੋ ਜੇ ਕਾਫੀ ਖਲਾਰਾ ਪਿਆ ਦਾ। ਇਸ ਸਾਈਡ ਵੀ ਥੋੜਾ ਬਹੁਤਾ ਸਮਾਨ ਸਮੂਨ ਅਜੇ ਲਾ ਕੇ ਲਾਇਆ। ਤੇ ਬਾਕੀ ਤੁਹਾਨੂੰ ਦਿਖਾਉਣਾ ਹੈ ਕਿ ਇਸ ਵੇਲੇ ਘਰ ਦਾ ਕੰਮ ਜਿਹੜਾ ਵਾ ਕਿ ਖਲਾਰਾ ਪਿਆ ਦਾ ਵਾ। ਫਿਲਹਾਲ ਕੱਲ 6 ਤਰੀਕ ਨੂੰ ਅਸੀਂ ਘਰ ਵਿੱਚ ਸੁਖਮਨੀ ਸਾਹਿਬ ਦਾ ਪਾਠ ਕਰਾ ਰਹੇ ਆ ਤੇ ਉਹਦੇ ਵਾਸਤੇ ਗੱਦੇ ਆ ਚੁੱਕੇ ਆ, ਪਰ ਖਲਾਰਾ ਅਜੇ ਵੀ ਪਿਆ। ਰਾਤ ਦੇ ਟਾਈਮ ਹੋ ਰਿਹਾ, ਤਕਰੀਬਨ 11 ਵੱਜ ਰਹੇ ਆ ਤੇ ਖਲਾਰਾ ਅਜੇ ਪਿਆ। ਇੱਧਰ ਗਲੀਚੇ ਆ ਗਏ ਆ, ਉਧਰ ਗੱਦੇ ਆ ਗਏ ਆ, ਉੱਪਰ ਛੋਟਾ ਫਿਟਿੰਗ ਕਰ ਰਿਹਾ, ਕੰਮ ਕਰ ਰਿਹਾ ਤੇ ਇਸ ਸਾਈਡ ਅਸੀਂ ਖਲਾਰਾ ਸਮੇਟ ਰਹੇ ਆ ਤੇ ਮੋਟਰ ਪਾਣੀ ਦੀ ਚੱਲ ਰਹੀ ਹੈ ਫਿਲਹਾਲ। ਤੇ ਬਾਕੀ ਹੋਰ ਸਿਨੇਮੈਟਿਕ ਜਿਹੜੇ ਕੱਲ ਦੇ ਹੋਣਗੇ, ਉਹ ਤੁਹਾਨੂੰ ਦੱਸਾਂਗੇ ਅਗਲੀ ਵੀਡੀਓ ਦੇ ਵਿੱਚ। ਤੇ ਜਿਹੜੇ ਮੇਲੇ ਦੇ ਸਿਨੇਮੈਟਿਕ ਹੈਗੇ ਆ 5 ਮਾਰਚ ਦੇ, ਉਹ ਤੁਸੀਂ ਦੇਖੋ ਤੇ ਵੀਡੀਓ ਨੂੰ like subscribe ਕਰ ਲਓ ਚੈਨਲ ਨੂੰ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ।